ਆਪਣੇ ਚੁਰਾਸੀਵੇਂ ਜਨਮਦਿਨ ਮੌਕੇ ਸੁਸਾਇਟੀ ਦੀ ਮਦਦ ਨਾਲ ਜ਼ਰੂਰਤਮੰਦਾਂ ਦੇ ਵਿੱਚ ਕੀਤਾ ਗਿਆ ਰਾਸ਼ਨ ਵਿਤਰਿਤ। ਜੀ ਨਮਸਕਾਰ ਦੋਸਤੋ, ਮੈਂ ਸੰਨੀ ਦੂਮੜਾ, ਤੁਸੀਂ ਦੇਖ ਰਹੇ ਹੋ S D Live. ਦੋਸਤੋ, ਅੱਜ ਤੁਹਾਨੂੰ ਤਸਵੀਰਾਂ ਫਾਜ਼ਿਲਕਾ ਸਥਿਤ ਸ਼੍ਰੀ ਦੁਰਗਿਆਣਾ ਮੰਦਿਰ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਸ਼੍ਰੀ ਦੁਰਗਿਆਣਾ ਮੰਦਿਰ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਸੁਰੇਨ ਕਟਾਰੀਆ ਜੀ ਵੱਲੋਂ ਆਪਣੇ ਚੁਰਾਸੀਵੇਂ ਜਨਮਦਿਨ ਮੌਕੇ ਜ਼ਰੂਰਤਮੰਦ ਪਰਿਵਾਰਾਂ ਦੇ ਵਿੱਚ ਰਾਸ਼ਨ ਵਿਤਰਿਤ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਭਾਰਤ ਵਿਕਾਸ ਪਰਿਸ਼ਦ ਵੱਲੋਂ ਵੀ ਸਰਦੀ ਨੂੰ ਦੇਖਦੇ ਹੋਏ ਜ਼ਰੂਰਤਮੰਦ ਪਰਿਵਾਰਾਂ ਦੇ ਵਿੱਚ ਕੋਟੀ ਸਵੈਟਰ ਦਾ ਵਿਤਰਨ ਵੀ ਕੀਤਾ ਗਿਆ ਹੈ। ਆਓ ਹੁਣ ਤਸਵੀਰਾਂ ਦੇ ਨਾਲ ਜਾਣੂ ਕਰਾਣੇ ਇਸ ਮੌਕੇ ਤੇ ਕੀ ਕਹਿਣਾ ਆਗੂਆਂ ਦਾ। ਜੇਕਰ ਤੁਸੀਂ ਸਾਡੇ ਨਵੇਂ ਦਰਸ਼ਕ ਹੋ ਤਾਂ S D Live page ਨੂੰ ਫੋਲੋ ਕਰੋ। ਖਬਰ ਜਾਂ ਇਸ਼ਤਿਹਾਰ ਦੇਣ ਲਈ ਤੁਸੀਂ ਸਾਡੇ ਮੋਬਾਈਲ ਨੰਬਰ ਨੜਿਨਵੇਂ ਅਠਾਸੀ ਬਾਈ ਚੁਰਾਸੀ ਛਿਆਸੀ ਤੇ ਸੰਪਰਕ ਕਰ ਸਕਦੇ ਹੋ।
ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਂ ਸ਼ਕਤੀ, ਜੈ ਮਾਂ ਜਵਾਲਾ, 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 ਜੈ ਮਾਂ ਸ਼ਕਤੀ, ਜੈ ਮਾਂ ਜਵਾਲਾ। ਜੈਕਾਰਾ ਹੈ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਹੈ ਚੰਗੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਜੀ। ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਅੱਜ ਮਿਲੇ ਆਪਾਂ ਔਰ ਅੱਜ ਦਾ ਜੋ ਇਹ ਰਾਸ਼ਨ ਵਿਤਰਨ ਦਾ, ਉਹ ਸ਼੍ਰੀ ਸੁਰੈਨ ਲਾਲ ਜੀ ਕਟਾਰੀਆ ਪਰਿਵਾਰ ਦੇ ਵੱਲੋਂ ਹੈ। ਕੱਲ ਉਹਨਾਂ ਦਾ ਚੁਰਾਸੀਵਾਂ ਜਨਮ ਦਿਨ ਹੈ। ਅਸੀਂ ਪਰਮਪਿਤਾ ਪਰਮੇਸ਼ਵਰ ਅੱਗੇ ਦੁਆ ਕਰਦੇ ਹਾਂ ਕਿ ਇਹ ਸਵਸਥ ਰਹਿਣ ਔਰ ਸਾਨੂੰ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਹਿਣ। ਔਰ ਜੋ ਜਰਸੀ ਵਿਤਰਨ ਹੈ, ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਸਾਰੇ ਪਰਿਵਾਰਾਂ ਨੂੰ ਜਰਸੀ ਦਿੱਤੀ ਜਾ ਰਹੀ ਹੈ ਔਰ ਇਹ ਸਾਰਾ ਸਾਂਝਾ ਉਪਰਾਲਾ ਹੈ ਔਰ ਸਭ ਨੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ ਹੈ। ਅਸੀਂ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਔਰ ਦੁਰਗਿਆਣਾ ਮੰਦਿਰ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਔਰ ਜਿਹੜਾ ਇਹ ਰਾਸ਼ਨ ਹੈ, ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ, ਜਿਹੜੇ ਕਿ ਬਹੁਤ ਜ਼ਰੂਰਤਮੰਦ ਨੇ। ਇਸ ਤਰ੍ਹਾਂ ਇਹ ਚੱਲਦਾ ਰਹੇ, ਮਾਂ ਦੀ ਕਿਰਪਾ ਚੱਲਦੀ ਰਹੇ ਔਰ ਹੋਰ ਵੀ ਇਸ ਤਰ੍ਹਾਂ ਕੋਈ ਪਰਿਵਾਰ ਹੋਵੇਗਾ, ਅਸੀਂ ਉਹਦੀ ਅਗਵਾਈ ਕਰਕੇ ਰਾਸ਼ਨ ਪਹੁੰਚਾਵਾਂਗੇ।
ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਸ਼੍ਰੀ ਦੁਰਗਿਆਣਾ ਮੰਦਿਰ ਦੇ ਅੰਦਰ ਅੱਜ ਸ਼੍ਰੀ ਅ, ਸੁਰੇਨ ਕਟਾਰੀਆ ਜੀ ਦੇ ਚੁਰਾਸੀਵਾਂ ਜਨਮ ਦਿਨ ਹੈ। ਉਹਦੇ ਉਪਲਕਸ਼ ਵਿੱਚ ਅ, ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਰਾਸ਼ਨ ਵੰਡਿਆ ਜਾ ਰਿਹਾ। ਵੈਸੇ ਤਾਂ ਅ, ਮੰਦਿਰ ਵੈਲਫੇਅਰ ਸੁਸਾਇਟੀ ਜਿਹੜੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਲੇਕਿਨ ਸਮਾਜ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਵਰਗਾਂ ਨੂੰ ਉਥਾਨ ਵਾਸਤੇ ਹੋਰ ਅੱਗੇ ਆਉਣ, ਤਾਂ ਜੋ ਪਰਿਵਾਰ ਆਪਣੇ ਆਪ ਨੂੰ ਪਿਛੜਾਪਨ ਮਹਿਸੂਸ ਨਾ ਕਰਦੇ ਹੋਏ ਸਮਾਜ ਵਿੱਚ ਵਿਚਰ ਕੇ ਆਪਣਾ ਜੀਵਨ ਯਾਪਨ ਕਰਨ ਅਤੇ ਉਹਨਾਂ ਦਾ ਘਰ ਦਾ ਜਿਹੜਾ ਅ, ਖਰਚਾ ਹੈ, ਉਹ ਸਹੀ ਤਰੀਕੇ ਨਾਲ ਚੱਲ ਸਕੇ ਇਹੀ ਕਹਿਣਾ ਚਾਹਾਂਗਾ ਜੀ ਮੈਂ।
ਜੀ।
ਬਾਕੀ ਮੰਦਰ ਦੀ ਤਰਫੋਂ ਬਹੁਤ ਵਧੀਆ ਉਪਰਾਲਾ ਹੈ, ਹਰ ਮਹੀਨੇ ਹੀ ਇਹ ਰਾਸ਼ਨ ਵੰਡਦੇ ਨੇ ਤੇ ਇਹਨਾਂ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹ ਰਾਸ਼ਨ ਦਿੱਤਾ ਜਾਂਦਾ ਹੈ।
ਇਹ ਭਾਰਤ ਵਿਕਾਸ ਪਰਿਸ਼ਦ
ਤੇ ਗੁਰਦੁਆਰਾ ਦੁਰਗਿਆਣਾ ਮੰਦਿਰ ਦੇ ਸਹਿਯੋਗ ਨਾਲ ਬਹੁਤ ਦੇਰ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈ। ਗਰੀਬਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ ਇੱਕ ਮਹੀਨੇ ਦਾ, ਮੌਸਮ ਅਨੁਸਾਰ ਕੱਪੜੇ, ਜਿਵੇਂ ਹੁਣ ਮੌਸਮ ਸਰਦੀ ਦਾ ਹੈ, ਨਾਲ ਜਰਸੀਆਂ ਦਿੱਤੀਆਂ ਜਾ ਰਹੀਆਂ ਨੇ। ਰਾਸ਼ਨ ਦੇ ਨਾਲ ਰਾਸ਼ਨ ਪਕਾਉਣ ਵਾਸਤੇ ਵੀ ਜੋ ਸਮਾਨ ਹੁੰਦਾ ਹੈ, ਉਹ ਵੀ ਦਿੱਤਾ ਜਾਂਦਾ ਹੈ। ਤੇ ਇਹ ਸਾਰਾ ਦੁਰਗਿਆਣਾ ਮੰਦਿਰ ਦੇ ਮੈਂਬਰ ਨੇ ਜੋ, ਉਹ ਉਹਨਾਂ ਦੀ ਹਿੰਮਤ ਦੇ ਨਾਲ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਹੈ। ਇਹ ਜਿਵੇਂ ਜਿਵੇਂ ਸ਼ਹਿਰ ਵਾਲੇ ਸਹਿਯੋਗ ਦਿੰਦੇ ਨੇ, ਉਵੇਂ ਉਵੇਂ ਇਹ ਕੰਮ ਹੈ ਜਿਹੜਾ ਚੱਲ ਰਿਹਾ ਹੈ ਤੇ ਚੱਲਦਾ ਰਹੇਗਾ ਇਹ ਵਧੇਗਾ, ਉਵੇਂ ਫਿਰ ਵੀ ਉਹਨਾਂ ਨੂੰ ਦਿੱਤਾ ਜਾਏਗਾ ਰਾਸ਼ਨ।
ਜੀ।
ਤੇ ਮੈਂ ਇਹ ਵੀ ਬੇਨਤੀ ਕਰਦਾ ਕਿ ਭਾਰਤ ਵਿਕਾਸ ਪਰਿਸ਼ਦ ਤੇ ਬਾਕੀ ਜਿਹੜੇ ਸੱਜਣ ਨੇ ਸਹਿਯੋਗੀ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਤੋਂ ਐਵੇਂ ਹੀ ਲੋਕਾਂ ਦੀ ਸੇਵਾ ਕਰਦੇ।